ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਰਨ ਸੂਟ ਗੈਲਰੀ ਬੁਟੀਕ ਤੋਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਇਸ ਚੈਨਲ ਤੇ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਹਜੇ ਤੱਕ ਜੇ ਕਿਸੇ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਛੇਤੀ ਛੇਤੀ ਜਾ ਕੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਅੱਜ ਆਪਾਂ ਜਿਹੜਾ ਸੂਟ ਲੈ ਕੇ ਆਏ ਹਾਂ, ਸ਼ਿਮਰ ਦੇ ਫੈਬਰਿਕ ਦੇ ਉੱਪਰ ਲੈਮਨ ਕਲਰ ਦੇ ਵਿੱਚ ਰੈਡੀ ਹੋਇਆ ਤੇ ਇਹ ਕਿਸੇ ਨੇ ਆਪਣੇ ਹਲਦੀ ਦੇ ਪ੍ਰੋਗਰਾਮ ਲਈ ਸਾਡੇ ਤੋਂ ਇਹ ਸੂਟ ਰੈਡੀ ਕਰਵਾਇਆ। ਤੇ ਆਓ ਆਪਾਂ ਇਹ ਸੂਟ ਦੇਖਦੇ ਹਾਂ। ਤੇ ਸੂਟ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਦਾ ਨਾਮ ਸੂਟ ਗੈਲਰੀ 16। ਤੇ ਆਓ ਆਪਾਂ ਇਹ ਸੂਟ ਦੇਖਦੇ ਹਾਂ। ਇਹ ਇਹਦਾ ਨੈਕ ਰੈਡੀ ਹੋਇਆ, ਓਨੀਅਨ ਕਲਰ ਦੇ ਥ੍ਰੈਡ ਨਾਲ ਇਹਦੇ ਫਲਾਵਰ ਬਣਾਏ ਗਏ ਆ ਤੇ ਡਾਰਕ ਮੈਰੂਨ ਕਲਰ ਨਾਲ ਉਹਨਾਂ ਨੂੰ ਸ਼ੇਡ ਦਿੱਤਾ ਗਿਆ। ਤੇ ਇਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਨੈਕ ਰੈਡੀ ਹੋਇਆ ਤੇ ਇੱਕ ਇਹਦੀ ਬਾਜੂ ਤੇ ਵਰਕ ਆਏਗਾ। ਇਹ ਵਰਕ ਇਹਦੀ ਬਾਜੂ ਦੇ ਉੱਪਰ ਰਹੇਗਾ। ਤੁਸੀਂ ਆਪਦੇ ਅਕੋਰਡਿੰਗ ਇਹ ਵਰਕ ਘੇਰੇ ਤੇ, ਬਾਟਮ ਤੇ ਕਿਤੇ ਵੀ ਕਰਵਾ ਸਕਦੇ ਹੋ। ਤੇ ਤੁਹਾਨੂੰ ਇਹ ਸੂਟ ਕਿਵੇਂ ਲੱਗ ਰਿਹਾ, ਸਾਨੂੰ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ ਤੇ ਸਾਡੀਆਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਤੇ ਪਲੀਜ਼ ਸਾਡੀਆਂ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਜੋ ਵੀ ਸਾਨੂੰ ਸਬਸਕ੍ਰਾਈਬ ਕਰ ਰਹੇ ਨੇ ਤੇ ਸਾਨੂੰ ਫੋਲੋ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇਦਾਂ ਹੀ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। Thank you.